ਸੋ ਮੈਡਮ ਸ਼ਵਿੰਦਰ ਕੌਰ ਧੰਜੂ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਧੰਜੂ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੇ ਤੁਸੀਂ ਅੱਜ ਹੋ ਰਹੇ ਹੋ ਜੀ।
ਖੋਲ ਕੇ ਕੋਈ ਨਹੀਂ,
ਅੱਜ ਜਿਵੇਂ ਦਾ ਮਾਹੌਲ ਹੈ, ਸਭ ਤੋਂ ਪਹਿਲਾਂ ਆਪਣੇ ਸਾਰੇ ਪਟਿਆਲਾ ਜ਼ਿਲ੍ਹਾ ਨਿਵਾਸੀਆਂ ਨੂੰ, ਸਾਰੇ ਜਿਹੜੇ ਮੇਰੇ ਜਿੱਤੇ ਹੋਏ ਭਰਾ ਭੈਣਾਂ, ਸਭ ਨੂੰ ਵਧਾਈ ਦਿੰਦੀ ਹਾਂ ਕਿ ਆਪਣੀ ਆਮ ਆਦਮੀ ਪਾਰਟੀ ਦਾ ਅੱਜ ਬਹੁਤ ਵੱਡਾ ਮਾਣ ਉੱਚਾ ਹੋਇਆ, ਸਾਡੇ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ, ਸਾਡੇ ਐਮਐਲਏ ਸਾਹਿਬਾਨ ਦਾ, ਜਿਨ੍ਹਾਂ ਦੀ ਅੱਜ ਮਿਹਨਤ ਸਦਕਾ ਸਾਨੂੰ ਅੱਜ ਸਾਡੀਆਂ ਮਿਹਨਤਾਂ, ਵਰਕਰਾਂ ਦੀਆਂ ਮਿਹਨਤਾਂ ਦਾ ਮੁੱਲ ਪਿਆ। ਅੱਜ ਮੇਰੇ ਭਰਾ ਕੁੰਦਨ ਗੋਗੀਆ ਜੀ ਮੇਅਰ ਬਣੇ ਪਟਿਆਲਾ ਦੇ, ਸਾਨੂੰ ਬਹੁਤ ਖੁਸ਼ੀ ਆ, ਬਹੁਤ ਵਧਾਈ ਆ। ਜਗਦੀਪ ਸਿੰਘ ਜੱਗਾ ਜੀ ਡਿਪਟੀ ਮੇਅਰ ਬਣੇ ਨੇ, ਕੋਹਲੀ ਸਾਹਿਬ ਜੀ ਬਣੇ ਨੇ। ਜਿਵੇਂ ਸਾਰੇ ਹੀ ਸਾਡੇ ਐਮਐਲਏ ਸਾਹਿਬ ਨੇ ਸਾਡੇ ਵਰਕਰਾਂ ਦੀ ਮਿਹਨਤ ਦਾ ਮੁੱਲ ਮੋੜਿਆ, ਸਾਨੂੰ ਬਹੁਤ ਫਖਰ ਆ, ਮਾਣ ਆ। ਅਸੀਂ ਆਪਣੀ ਪਾਰਟੀ ਤੇ ਮਾਣ ਕਰਦੇ ਹਾਂ ਕਿ ਅਸੀਂ ਇਸ ਤਰ੍ਹਾਂ ਮਿਹਨਤ ਕਰਦੇ ਰਵਾਂਗੇ ਤੇ ਸਦਾ ਪਾਰਟੀ ਦਾ ਸਿਰ ਉੱਚਾ ਕਰਦੇ ਰਵਾਂਗੇ।
ਵਾਹ ਜੀ, ਬਹੁਤ ਬਹੁਤ ਧੰਨਵਾਦ। ਸੋ ਬੜਾ ਅੱਛਾ, ਜਿੱਥੇ ਇੱਕ ਔਰਤਾਂ ਦੇ ਵਿੱਚ ਵੀ ਇੱਕ ਉਤਸ਼ਾਹ ਹੈ। ਸੋ ਪਟਿਆਲਾ ਦੀਆਂ ਤਸਵੀਰਾਂ ਜਿੱਥੇ ਰਹਿ